ਉੱਤਰ ਪ੍ਰਦੇਸ਼ ਦੇ ਬਦਾਨੀ ਜ਼ਿਲ੍ਹੇ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਦੱਸ ਦਈਏ ਕਿ ਹੁਣ ਇੱਕ ਔਰਤ ਦੇ ਵੱਲੋਂ ਆਪਣੇ ਹੀ ਅ, ਵਿਆਹ ਦੇ ਵਿੱਚ ਜਦੋਂ ਉਸਨੇ ਵਿਆਹ ਕਰਵਾਇਆ ਤਾਂ ਉਸ ਤੋਂ ਬਾਅਦ ਆਪਣੇ ਜਦੋਂ ਪੇਕੇ ਘਰ ਗਈ ਤੇ ਆਪਣੇ ਸਹੁਰੇ ਵਾਲਿਆਂ ਨੂੰ ਛੱਡ ਦਿੱਤਾ। ਯਾਨੀ ਕਿ ਸਤਾਰਾਂ ਮਈ ਨੂੰ ਵਿਆਹ ਹੋਇਆ, ਤੇਰਾਂ ਦਿਨ ਆਪਣੇ ਸਹੁਰੇ ਘਰ ਰਹੀ ਤੇ ਉਸ ਤੋਂ ਬਾਅਦ ਜਦੋਂ ਫਿਰ ਪਹਿਲੀ ਵਿਦਾਇਗੀ ਤੇ ਆਪਣੇ ਅ, ਪੇਕੇ ਘਰ ਗਈ ਤੇ ਉੱਥੇ ਦਸ ਜੂਨ ਨੂੰ ਪਿਤਾ ਦੇ ਵੱਲੋਂ, ਲੜਕੀ ਦੇ ਪਿਤਾ ਵੱਲੋਂ ਲੜਕੇ ਨੂੰ, ਯਾਨੀ ਕਿ ਆਪਣੇ ਜਵਾਈ ਨੂੰ ਦੱਸਿਆ ਗਿਆ ਕਿ ਲੜਕੀ ਆਪਣੇ ਪ੍ਰੇਮੀ ਨਾਲ ਭੱਜ ਗਈ ਹੈ, ਫਰਾਰ ਹੋ ਗਈ ਹੈ। ਦਰਅਸਲ ਦੱਸ ਦਈਏ ਕਿ ਜਿਹੜਾ ਲਾੜਾ ਸੀਗਾ ਉਸਨੇ ਸੋਚਿਆ ਸੀਗਾ ਕਿ ਜਦੋਂ ਅ, ਉਸਦੀ ਪਤਨੀ ਆਪਣੇ ਪੇਕੇ ਘਰ ਵਾਪਸ ਆਵੇਗੀ ਤਾਂ ਉਸ ਨੂੰ ਹਨੀਮੂਨ ਤੇ ਨੈਨੀਤਾਲ ਲੈ ਕੇ ਜਾਵੇਗਾ। ਤਾਂ ਉਸਨੇ ਬਹੁਤ ਸਾਰੇ ਸੁਪਨੇ ਸਜਾਏ ਸੀਗੇ, ਨਵਾਂ ਨਵਾਂ ਵਿਆਹ ਸੀ, ਉਸਨੂੰ ਚਾਅ ਸੀ ਕਿ ਵਧੀਆ ਜ਼ਿੰਦਗੀ ਗੁਜ਼ਾਰਾਂਗੇ, ਪਰ ਆ ਦੇਖੋ ਜ਼ਿੰਦਗੀ ਨੇ ਅ, ਕੀ ਮੋੜ ਲੈ ਲਿਆ। ਆਪਣੇ ਪ੍ਰੇਮੀ ਨਾਲ ਜਿਹੜੀ ਪ੍ਰੇਮਿਕਾ ਸੀਗੀ, ਉਸ ਦੀ ਪਤਨੀ ਸੀ, ਉਹ ਭੱਜ ਗਈ। ਤਾਂ ਜਦੋਂ ਪਿਤਾ ਦੇ ਵੱਲੋਂ ਦੱਸਿਆ ਗਿਆ ਤਾਂ ਪਤੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਥਾਣੇ ਗਿਆ, ਉਸਨੇ ਰਿਪੋਰਟ ਲਿਖਾਈ ਤੇ ਮੱਥੇ ਤੋਂ ਪਸੀਨਾ ਪੂੰਝਦਾ ਉਹ ਕਹਿੰਦਾ ਹੈ ਕਿ ਉਹ ਬਚ ਗਿਆ ਰਾਜਾ ਰਘੁਵੰਸ਼ੀ ਬਣਨ ਤੋਂ, ਕਿਉਂਕਿ ਉਸਦੀ ਪਤਨੀ ਸੋਨਮ ਨੇ ਜੋ ਸੀ ਉਸਦਾ ਪਤਨੀ ਸੋਨਮ ਨੇ ਜੋ ਹੈ ਉਸਨੂੰ ਅਹ, ਜੋ ਹੈ ਖੌਫਨਾਕ ਦਰਦਨਾਕ ਜਿਹੜਾ ਜਿਹੜਾ ਉਸਦੇ ਹਾਲਾਤ ਕੀਤੇ ਸੀਗੇ ਆਪਣੇ ਪ੍ਰੇਮੀ ਨਾਲ ਮਿਲ ਕੇ, ਤਾਂ ਉਸਨੇ ਕਿਹਾ ਕਿ ਬਚ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਝ ਸਮੇਂ ਪਹਿਲਾਂ ਹੀ ਮਈ ਦੇ ਮਹੀਨੇ ਵਿਆਹ ਹੋਇਆ ਸੀਗਾ ਤੇ ਪੇਕੇ ਘਰ ਗਈ ਸੀ ਪ੍ਰੇਮੀ ਦੇ ਨਾਲ, ਪ੍ਰੇਮਿਕਾ ਜਿਹੜੀ ਸੀਗੀ ਤੇ ਆਪਣੇ ਪ੍ਰੇਮੀ ਨਾਲ ਭੱਜ ਗਈ। ਤਾਂ ਉਸ ਤੋਂ ਬਾਅਦ ਹੁਣ ਜਦੋਂ ਪੁਲਿਸ ਨੇ ਉਹਨਾਂ ਦੇ ਮਾਮਲਾ ਦਰਜ ਕਰਵਾਇਆ ਤੇ ਉਸ ਤੋਂ ਬਾਅਦ ਪੁਲਿਸ ਜੋ ਹੈ ਉਹਨਾਂ ਦੀ ਭਾਲ ਕਰ ਰਹੀ ਸੀ ਤੇ ਭਾਲ ਕਰਨ ਤੋਂ ਬਾਅਦ ਉਹਨਾਂ ਦੋਨਾਂ ਨੂੰ ਫੜ ਲਿੱਤਾ ਗਿਆ। ਤਾਂ ਜਿਹੜੇ ਪ੍ਰੇਮੀ ਪ੍ਰੇਮਿਕਾ ਸੀਗੇ, ਯਾਨੀ ਕਿ ਜਿਹੜਾ ਹੀ ਲਾੜੀ ਸੀ, ਉਸਨੇ ਦੱਸਿਆ ਕਿ ਉਹ ਆਪਣੇ ਪ੍ਰੇਮੀ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਉਸੇ ਉਹ ਦੋਨੋਂ ਇੱਕ ਦੂਸਰੇ ਨਾਲ ਪਿਆਰ ਕਰਦੇ ਨੇ। ਪੁਲਿਸ ਸਟੇਸ਼ਨ ਦੇ ਵਿੱਚ ਦੋਨਾਂ ਨੇ ਲਿਖਤੀ ਦੇ ਵਿੱਚ ਲਿਖ ਕੇ ਦਿੱਤਾ ਕਿ ਉਹ ਇੱਕ ਦੂਸਰੇ ਨਾਲ ਰਹਿਣਾ ਚਾਹੁੰਦੇ ਨੇ। ਤਾਂ ਪਤੀ ਬੇਹੱਦ ਅ, ਹੈਰਾਨ ਵੀ ਹੋਇਆ ਔਰ ਦੁਖੀ ਹੋਇਆ, ਪਰ ਕਿਤੇ ਨਾ ਕਿਤੇ ਉਸ ਨੂੰ ਇਹ ਮਹਿਸੂਸ ਹੋਇਆ ਕਿ ਸੱਚ ਪਹਿਲਾਂ ਹੀ ਸਾਹਮਣੇ ਆ ਗਿਆ, ਕਿਤੇ ਬਾਅਦ ਦੇ ਵਿੱਚ ਕੋਈ ਭਾਣਾ ਨਾ ਵਾਪਰ ਜਾਂਦਾ ਤਾਂ ਇਸ ਤੋਂ ਪਹਿਲਾਂ ਹੀ ਤੇ ਕਾਫੀ ਜ਼ਿੰਦਗੀਆਂ ਬਰਬਾਦ ਹੋਣ ਤੋਂ ਬਚ ਗਈਆਂ। ਤਾਂ ਉਸ ਤੋਂ ਬਾਅਦ ਹੁਣ ਉਹ ਦੋਹੋਂ ਦੋਨੋਂ ਜਣੇ ਆਪਸ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ। ਤਾਂ ਜਦੋਂ ਪੁਲਿਸ ਸਟੇਸ਼ਨ ਤੋਂ ਬਾਹਰ ਨਿਕਲੇ ਤਾਂ ਪਤੀ ਜੋ ਸੀ ਉਸਦੀ ਅੱਖਾਂ 'ਚ ਹੰਝੂ ਆ ਗਏ, ਉਹ ਰੋਂਦਾ ਨਜ਼ਰ ਆਇਆ। ਉਸਨੇ ਬਹੁਤ ਸਾਰੇ ਸੁਪਨੇ ਸਜਾਏ ਸੀ, ਪਰ ਆ ਦੇਖੋ ਕੀ ਕੁਝ ਉਸ ਨਾਲ ਵਾਪਰ ਗਿਆ। ਪਰ ਗਨੀਮਤ ਇਹ ਰਹਿੰਦੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿ ਪਤੀ ਅ, ਪਤਨੀ ਜਿਹੜੇ ਨੇ ਉਹ ਅਲੱਗ ਜ਼ਰੂਰ ਹੋਏ ਨੇ। ਤਾਂ ਜਿਹੜੀ ਜਿਹੜੀ ਪਤਨੀ ਸੀ ਉਹ ਆਪਣੇ ਪ੍ਰੇਮੀ ਨਾਲ ਰਹਿਣਾ ਚਾਹੁੰਦੀ ਸੀ, ਉਸ ਨਾਲ ਫਰਾਰ ਹੋ ਗਈ ਸੀ ਤੇ ਪਰ ਹੁਣ ਰਜ਼ਾਮੰਦੀ ਹੋਈ ਹੈ। ਪਰ ਜਿਹੜਾ ਪਤੀ ਸੀ ਉਸਦੇ ਅ, ਪਤੀ ਜੋ ਸੀ ਉਸਦੇ ਸਾਰੇ ਸੁਪਨੇ ਟੁੱਟ ਗਏ, ਯਾਨੀ ਕਿ ਉਸਨੇ ਬਹੁਤ ਕੁਝ ਖੁਆਬ ਸਜਾਏ ਸੀ, ਉਸਨੇ ਸੋਚਿਆ ਸੀ ਕਿ ਉਹ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਵੇਗਾ, ਪਰ ਕੀ ਕੁਝ ਭਾਣਾ ਵਾਪਰ ਗਿਆ, ਕੀ ਕੁਝ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ। ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਸੀ। ਉੱਤਰ ਪ੍ਰਦੇਸ਼ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਾਂ ਪਤੀ ਬੇਹੱਦ ਖੁਸ਼ ਹੈ ਕਿ ਰਾਜਾ ਰਘੁਵੰਸ਼ੀ ਬਣਨ ਤੋਂ ਬਚ ਗਿਆ। ਤਾਂ ਦੇਖੋ ਕਿ ਕੁਝ ਮੰਜ਼ਰ ਬਣਿਆ ਕਿਸ ਤਰੀਕੇ ਦੇ ਨਾਲ ਇੱਕ ਪਤਨੀ ਜੋ ਹੈ ਵਿਆਹ ਕੇ ਫਰਾਰ ਹੋ ਗਈ, ਪੇਕੇ ਘਰ ਗਈ ਤੇ ਬਾਅਦ ਵਿੱਚ ਪ੍ਰੇਮੀ ਨਾਲ ਰਹਿਣ ਦੀ ਉਸਨੇ ਮੰਗ ਕੀਤੀ ਕਿ ਉਹ ਆਪਣੇ ਪ੍ਰੇਮੀ ਨਾਲ ਰਹਿਣਾ ਚਾਹੁੰਦੀ ਹੈ। ਤਾਂ ਹੁਣ ਅ, ਉਹ ਆਪਣੇ ਪ੍ਰੇਮੀ ਨਾਲ ਰਹਿ ਰਹੀ ਹੈ, ਤਾਂ ਪਤੀ ਪਰ ਇਸ ਨੂੰ ਦੇਖ ਕੇ ਬਹੁਤ ਦੁਖੀ ਹੋਇਆ।